ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸੰਧੂ ਹੁਣਾਂ ਦੀ ਰਿਹਾਇਸ਼ ਦਾ ਕਿਰਾਇਓ ਕੀਤਾ ਗਿਆ ਦੱਸਦੀ ਹੈ ਕਿ ਕੱਲ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਹਰਿਆਣਾ ਦੇ ਵਿੱਚ ਜੋ ਭਾਜਪਾ ਦੇ ਮੰਤਰੀ ਨੇ ਤੇ ਜੋ ਪੰਜਾਬ ਦੇ ਵਿੱਚ ਭਾਜਪਾ ਦੇ ਉਮੀਦਵਾਰ ਨੇ ਉਹਨਾਂ ਦਾ ਜਿਹੜਾ ਆ ਕਿਰਾਇਓ ਕੀਤਾ ਜਾਵੇਗਾ ਰਿਹਾਇਸ਼ ਦਾ ਲਗਾਤਾਰ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਆ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹਾਲਾਂਕਿ ਭਾਜਪਾ ਉਮੀਦਵਾਰਾਂ ਦੇ ਪ੍ਰਚਾਰ ਦੇ ਦੌਰਾਨ ਵੀ ਉਹਨਾਂ ਦੇ ਵੱਲੋਂ ਅ ਜਿਹੜਾ ਇਸ ਦਾ ਡਟ ਕੇ ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਦੇ ਵੱਲੋਂ ਇਸ ਦੌਰਾਨ ਕਿਸਾਨ ਅਤੇ ਪੁਲਿਸ ਪ੍ਰਸ਼ਾਸਨ ਕਾਫੀ ਜ਼ਿਆਦਾ ਆਮੋ ਸਾਹਮਣੇ ਦੇਖਣ ਨੂੰ ਵੀ ਮਿਲੇ ਨੇ ਪਰ ਬੀਤੇ ਕੱਲ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਇਸ ਦਿਨਾਰੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਸੀਗਾ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਭਾਜਪਾ ਦੇ ਉਮੀਦਵਾਰ ਨੇ ਉਹਨਾਂ ਦੇ ਘਰਾਂ ਦਾ ਘਰਾਓ ਕੀਤਾ ਜਾਵੇਗਾ ਰਿਹਾਇਸ਼ ਦਾ ਘਰਾਓ ਕੀਤਾ ਜਾਵੇਗਾ ਤੇ ਅੰਮ੍ਰਿਤਸਰ ਦੇ ਵਿੱਚ ਦਾ ਜੀ ਕਿ ਪਾਟ ਕੋ 1000 ਬਾਅਦ ਤਰਨਜੀਤ ਸਿੰਘ ਸੰਧੂ ਹੁਣਾਂ ਦੇ ਘਰ ਦਾ ਕਿਰਾਉ ਕੀਤਾ ਗਿਆ ਤੇ ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਕਿਸਾਨਾਂ ਦੇ ਹੱਥ ਤੇ ਵਿੱਚ ਖੜੇ ਕਿਸਾਨਾਂ ਦਾ ਕਹਿਣਾ ਹੈ ਕਿ ਅੱਜ ਸਰਬੰਸ ਸਿੰਘ ਪੰਦੇੜ ਬੇਸ਼ੱਕ ਉਨ੍ਹਾਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕਰਨ ਆਏ ਹਨ ਨਾਲ ਦੇ ਨਾਲ ਉਹਨਾਂ ਦਾ ਸਵਾਗਤ ਹੈ ਲੇਕਿਨ ਉਹ ਖੁਦ ਕਿਸਾਨੀ ਪਰਿਵਾਰ ਤੋਂ ਹਣ ਤੇ ਕਿਸਾਨਾਂ ਦੀ ਵੀ ਆਵਾਜ਼ ਚੁੱਕਦੇ ਹਨਤਰਨਜੀਤ ਸਿੰਘ ਸੰਧੂ ਹੁਣਾ ਦੇ ਵੱਲੋਂ ਗੱਲ ਆਖੀ ਗਈ ਹੈ ਦੂਜੇ ਪਾਸੇ ਤਰਨਜੀਤ ਸਿੰਘ ਸੰਧੂ ਹੁਣਾ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੱਖਰੇ ਅੰਦਾਜ਼ ਵਿੱਚ ਗੱਲਬਾਤ ਕੀਤੀ ਗਈ ਹੈ ਤੇ ਫਿਲਹਾਲ ਦੇਖਣਾ ਹੋਵੇਗਾ ਕਿ ਹੁਣ ਕਿਸਾਨਾਂ ਦੇ ਵੱਲੋਂ ਕੀ ਕੁਝ ਕੀਤਾ ਜਾਂਦਾ ਹੈ ਕਿਉਂਕਿ ਆਉਣ ਵਾਲੇ ਸਮੇਂ ਦੇ ਦੌਰਾਨ ਜਿਵੇਂ ਵੋਟਾਂ ਨਜ਼ਦੀਕ ਆ ਰਹੀਆਂ ਨੇ ਤੇ ਉਮੇਮੇ ਵਿਰੋਧ ਜਿਹੜਾ ਕਿਸਾਨਾਂ ਦੇ ਵੱਲੋਂ ਲਗਾਤਾਰ ਬਦਨਾ ਭਾਜਪਾ ਦੇ ਉਮੀਦਵਾਰਾਂ ਦਾ ਜਾਰੀ ਹੋ ਚੁੱਕਾ ਹੈ ਫਿਲਹਾਲ ਮੌਕੇ ਦੀਆਂ ਤਸਵੀਰਾਂ ਦੇਖ ਲੈਣੇ ਆ ਜਿੱਥੇ ਕਿਸਾਨਾਂ ਦੇ ਬੋਲੋ ਤਰਨਜੀਤ ਸਿੰਘ ਸੰਦੂ ਹੁਣਾ ਦਾ ਵਿਰੋਧ ਕੀਤਾ ਜਾ ਰਿਹਾ ਉਹਨਾਂ ਦੇ ਘਰ ਦੇ ਰਾਜ ਸੇ ਬਾਹਰ ਕਿਰਾਉ ਕੀਤਾ ਗਿਆ ਕਿਸਾਨਾਂ ਦੇ ਪੱਕੇ ਮੋਰਚੇ ਦਾ ਕੋਈ ਲਾਣ ਹੈਗਾ ਜੀ ਦੇਖੋ ਪੱਕਾ ਮੋਰਚਾ ਤੇ ਆਪਣਾ ਚੱਲ ਰਿਹਾ ਨਾ ਬਾਰਡਰਾਂ ਤੇ ਪੱਕਾ ਮੋਰਚਾ ਚੱਲ ਹੀ ਰਿਹਾ ਵਾ ਲਗਭਗ ਉਹਨੂੰ 106-7 ਦਿਨ ਹੋ ਚੱਲੇ ਆ ਅਸੀਂ ਤਵਾਲ ਇਹ ਹੈ ਕਿ ਬੀਜੇਪੀ ਦੇ ਜਿੰਨੇ ਵੀ ਵੱਡੇ ਆਗੂ ਤੇ ਤੁਸੀਂ ਜਕਰਤਾਰ ਦਾ ਜ਼ਿਕਰ ਕੀਤਾ ਉਹ ਤੁਹਾਨੂੰ ਕਿਸਾਨ ਮੰਨਦੇ ਹੀ ਨਹੀਂ ਉਹ ਕਹਿੰਦੇ ਵੀ ਇਹ ਦੀ ਪੋਲੀਟਿਕਲ ਪਾਰਟੀਆਂ ਦੇ ਵਿੰਗ ਦੇ ਨਾਲ ਕੰਮ ਕਰਨ ਵਾਲੇ ਹਾਂ ਹਾਂ ਦੇਖੋ ਕਿਸੇ ਤੇ ਇਲਜ਼ਾਮ ਲਾਉਣਾ ਬਹੁਤ ਸੌਖਾ ਹੁੰਦਾ ਮੈਂ ਕਹਿੰਦਾ ਜਾਖੜ ਸਾਹਿਬ ਜਦੋਂ ਤੱਕ ਕਾਂਗਰਸ ਸੀ ਸੀਗੇ ਉਦੋਂ ਅਸੀਂ ਬਹੁਤ ਚੰਗੇ ਲੱਗਦੇ ਸੀ ਸਾਡੇ ਧਰਨਿਆਂ ਚੋਂਦੇ ਸੀ ਸਾਨੂੰ ਕਹਿੰਦੇ ਬਹੁਤ ਵਧੀਆ ਕੰਮ ਕਰ ਰਹੇ ਜਦੋਂ ਜਾਖੜ ਸਾਹਿਬ ਹੋਣਾ ਭਾਜਪਾ ਦੀ ਐਨਕ ਲਾ ਲਈ ਆ ਹੁਣ ਮੈਨੂੰ ਲੱਗਦਾ ਐਨਕ ਦਾ ਕਸੂਰ ਆ ਜਾਖੜ ਸਾਹਿਬ ਦਾ ਕਸੂਰ ਨਹੀਂ ਹੈਗਾ ਅਸੀਂ ਤਾਂ ਤੁਹਾਨੂੰ ਪਤਾ ਮਾਜੇ ਚ ਵਿਕਰਮਜੀਤ ਸਿੰਘ ਮਜੀਠੀਏ ਨੂੰ ਵੀ ਘੇਰ ਕੇ ਸਵਾਲ ਕੀਤੇ ਥੋੜੇ ਸਾਹਮਣੇ ਅਸੀਂ ਤਾਂ ਕੁਲਦੀਪ ਧਾਰੀਵਾਲ ਨੂੰ ਵੀ ਘੇਰ ਕੇ ਸਵਾਲ ਕੀਤੇ ਸਾਡੇ ਲਈ ਸਾਰੇ ਇੱਕੋ ਜਿਹੇ ਨੇ ਅਸੀਂ ਚਾਹੇ ਕਾਲੀ ਦਲ ਪਛਵਾਦੀ ਸਰਕਾਰ ਰਹੀ ਉਹਨਾਂ ਖਿਲਾਫ ਵੀ ਸਟ੍ਰਗਲ ਕੀਤੀ ਆ ਚਾਹੇ ਇੱਥੇ ਕਾਂਗਰਸ ਦੀ ਸਰਕਾਰ ਰਹੀ ਉਹਨਾਂ ਖਿਲਾਫ ਵੀ ਸ਼ਰਚ ਕੀਤੀ ਆ ਆਮ ਆਦਮੀ ਪਾਰਟੀ ਖਿਲਾਫ ਵੀ ਲੜ ਰਹੇ ਸਾਡਾ ਇਹਨਾਂ ਚੀਜ਼ਾਂ ਨਾ ਲੈਣਾ ਦੇਣਾ ਨਹੀਂ ਹਾਂ ਇਹ ਕਿਉਂ ਕਰ ਰਹੇ ਨੇ ਜਾਖੜ ਜੀ ਉਹ ਜੋ ਕੁਝ ਭਾਅ ਛਾਣੇ ਪਾਪ ਕਮਾਏ ਨੇ ਉਹ ਵਿਰੋਧੀ ਦਲਾਂ ਤੇ ਸਾਡਾ ਨਾਂ ਲਾ ਕੇ ਉਹ ਤੋਂ ਬਚ ਨਹੀਂ ਸਕਦੇ ਜੋ ਕੋਸ਼ਿਸ਼ ਕਰ ਰਹੇ ਆ ਪਰੇਪਧੇਰ ਸਾਹਿਬ ਜਿਹੜੇ ਲੋਕ ਇੱਥੇ ਖਰਾਬ ਹੋਣਗੇ ਉਹਨਾਂ ਦਾ ਕੋਈ ਜ਼ਿੰਮੇਵਾਰ ਨਹੀਂ ਮੈਨੂੰ ਨਹੀਂ ਲੱਗਦਾ ਅਜਿਹੀ ਕੋਈ ਗੱਲ ਹੈਗੀ ਇੱਥੇ ਬਦਲਵੇਂ ਰਾਹ ਹੈਗੇ ਨੇ ਕੋਈ ਸਮੱਸਿਆ ਇੱਥੇ ਆ ਰਹੀ ਹੈਗੀ ਆ ਮੈਨੂੰ ਇਨੀ ਲੱਗਦਾ ਇਨਿਕ ਥੋੜੇ ਪ੍ਰੋਗਰਾਮ ਕੋ ਮਸਲਾ ਹੋਊਗਾ ਜੀ ਸਾਹਿਬ ਬੀਜੇ ਕੀ ਆਉਂਦੇ ਨੇ ਲੋਨ ਆ ਗਿਆ ਕਿ ਪਧੇਰ ਸਾਹਿਬ ਜਦੋਂ ਪ੍ਰੋਟੈਸਟ ਕਰਨਾ ਸ਼ੁਰੂ ਕਰਦੇ ਆ ਤਾਂ ਤਿੰਨ ਚਾਰ ਕਿੱਲੇ ਪੈੜੀ ਹੁੰਦੀ ਆ ਤਾਂ ਹੁਣ 70 80 ਪੈੜੀ ਆ 50 60 ਲੱਗਦੀ ਗੱਡੀ ਚ ਘੁੰਮਦੇ ਆ ਇਹਦਾ ਇਹਦੇ ਪਿੱਛੇ ਕੀ ਲੱਗ ਦੇਖੋ ਮੈਨੂੰ ਕਿਹਾ ਸੱਤਾ ਉਹਨਾਂ ਦੀ ਆ ਭਾਈ ਈਡੀ ਉਹਨਾਂ ਦੀ ਆ ਸੀਬੀਆਈ ਉਹ ਐਫਆਈਆਰ ਕਰਨ ਚੁੱਕੇ ਅੰਦਰ ਮਾਨਕਾਂ ਨੂੰ ਵੇਟ ਕਰ ਰਹੇ ਆ। ਬੰਦੇ ਸਾਹਿਬਾ ਤੁਹਾਡੇ ਤੇ ਇਲਜ਼ਾਮ ਇਹ ਲੱਗਦਾ ਹੈ ਤੁਹਾਡੇ ਤੇ ਨਹੀਂ ਤੁਹਾਡੇ ਕਿਸਾਨਾਂ ਦੇ ਲੀਡਰਾਂ ਤੇ ਇਲਜ਼ਾਮ ਲੱਗਦਾ ਹੈ ਕਿ ਪਹਿਲਾਂ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਸੀਗੀਆਂ 2-2 4-4 ਕਿੱਲੇ ਸੀਗੇ ਤੁਸੀਂ ਅਕਸਰ ਹੀ ਸੁਣਿਆ ਹੋਣਾ ਤੇ ਹੁਣ ਇਹ ਇਲਜ਼ਾਮ ਲੱਗ ਰਿਹਾ ਹੈ ਕਿ ਹੁਣ ਇਹਨਾਂ ਦੀਆਂ ਜ਼ਮੀਨਾਂ ਜਾ ਕੇ ਚੈੱਕ ਕਰੋ ਕਿ ਇਹਦੇ 50 ਕਿੱਲੇ ਆ ਕਿ ਇਹਦੇ 40 ਕਿੱਲੇ ਆ ਕਿ ਇਹਦੇ 30 ਕਿੱਲੇ ਇਹਨਾਂ ਨੇ ਬਣਾ ਲਏ ਜਦੋਂ ਦਾ ਅੰਦੋਲਨ ਸ਼ੁਰੂ ਹੋਇਆ ਤੁਸੀਂ ਇਸ ਤੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਹੋ? ਦੇਖੋ ਮੈਨੂੰ ਲੱਗਦਾ ਦੇਖੋ ਉਹਨਾਂ ਨੂੰ ਇੱਥੇ ਦੇਰ ਨਹੀਂ ਕਰਨੀ ਚਾਹੀਦੀ। ਮਾਤਾ ਕਹਿਣਾ ਬੀਟੀਵੀ ਉਹਨਾਂ ਦੀ ਸੀਪੀਆਈ ਵੀ ਉਹਨਾਂ ਦੀ ਕੱਲ ਨੂੰ ਪੰਜਾਬ ਸਰਕਾਰ ਭਗਵੰਤ ਮਾਨ ਜੀ ਵੀ ਵਿਲੇ ਹੋ ਜਾਣੇ ਦੋਹਾਂ ਚੌਹਾਂ ਦਿਨਾਂ ਨੂੰ ਜਿੰਨੇ ਕਿਤੇ ਪੈਸੇ ਵੱਧ ਕਮਾਏ ਨੇ ਵੱਧ ਜ਼ਮੀਨ ਜਾਇਦਾਦ ਆ ਉਹਨੂੰ ਫੜ ਕੇ ਅੰਦਰ ਦਿਓ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਪਰ ਝੂਠੇ ਇਲਜ਼ਾਮ ਨਹੀਂ ਲਾਉਣੇ ਚਾਹੀਦੇ ਇਹ ਇਲਜ਼ਾਮ ਲਾ ਕੇ ਜੋ ਕੁਝ ਉਹਨਾਂ ਨੇ ਪਾਪ ਕਮਾਏ ਆ ਭਾਜਪਾ ਨੇ ਉਹਦੇ ਤੋਂ ਮੇਰੇ ਖਿਆਲ ਬਚਿਆ ਨਹੀਂ ਜਾ ਸਕਦਾ ਕਰੋੜਾਂ ਰੁਪਏ ਦਾ ਜਿਹੜਾ ਫੰਡ ਬੜਾ ਹੁੰਦਾ ਕਿ ਡਿਨਾਈ ਕਰਦੇ ਉਸ ਨੂੰ ਕਹੋ ਵੀ ਨਹੀਂ ਹੈਗੀ ਮੇਰੇ ਕੋਲ ਜ਼ਮੀਨ ਨਹੀਂ ਦੇਖਤੀਫਿਕੇਸ਼ਨ ਕਰਨ ਦੀ ਲੋੜ ਨਹੀਂ ਕਹੋ ਮੇਰੇ ਕੋਲ ਨਹੀਂ ਹੈਗੀ ਨਹੀਂ ਦੇਖਿਆ ਇਹ ਤਾਂ ਜੱਗ ਜਾਣਦਾ ਹੈਗਾ ਇਹ ਤਾਂ ਜੱਗ ਜਾਣਦਾ ਹੈਗਾ ਇਹ ਤਾਂ ਇਹ ਵੀ ਜਾਣਦੇ ਆ ਕਿ ਜਿਹੜੇ ਸਵਾਲ ਕਰ ਰਹੇ ਆ ਉਹ ਤਾਂ ਆ ਜਾਣ ਜਿਨ੍ਹਾਂ ਨੇ ਆਉਣਾ ਸਾਡੇ ਘਰੇ ਆ ਜਾਣ ਪਤਾ ਕਰ ਲੈਣ ਕਿੰਨੇ ਕਿੱਲੇ ਆ ਕੀ ਆ ਸਰਕਾਰ ਕੋ ਕਿਹੜੀ ਗੱਲ ਲੁਕੀ ਹੋ ਗਈ ਅੱਜ ਕੱਲ ਤਾਂ ਆਨਲਾਈਨ ਹੀ ਸਭ ਕੁਝ ਹੋ ਜਾਂਦਾ ਹਾਂ ਜੀ ਸਾਹਿਬ ਜੀ ਹਰ ਮੁੱਦੇ ਤੇ ਬੋਲਦੇ ਹੋ ਐ ਮੁੱਦੇ ਤੇ ਦੱਸ ਦਿਓ ਕਿੰਨੇ ਕਿੱਲੇ ਨੇ ਹਾਂ ਨੇ ਸਾਡੇ ਕੋਲੇ ਤਾਂ ਵੀ ਜੋ ਜਿੱਦੀ ਜ਼ਾਇਦਾ ਤੇ ਉੰਨੀ ਆ ਡਿਕਲੇਅਰ ਕਰ ਸਕਦੇ ਹੋ ਨਹੀਂ ਸਾਡੇ ਕੋਲੇ 4 ਕਿੱਲੇ ਏਕੜ ਜ਼ਮੀਨਾਂ ਉੰਨੀ ਆ ਜੀ ਭਾਈ ਹਾਂ ਅਸੀਂ ਤਾਂ ਕਹਿਤੀ ਆ ਹਾਂ ਜੀ ਸੱਚਾਈ ਦੱਸ ਰਹੇ ਆ ਅਸੀਂ ਆਪਣੇ ਨਹੀਂ ਮੈਂ ਨਾ ਚੰਗੀ ਗੱਲ ਜਿੰਨ ਲੀਟਰ ਕਹਿ ਰਹੇ ਆ ਉਹ ਪ੍ਰੈਸ ਦੇ ਲੀਟਰ ਕਹਿ ਰਹੇ ਆ ਮੇਰੇ ਕਿ ਪੰਦੇਰ ਸਾਹਿਬ ਨੇ ਮੋਹਾਲੀ ਦੇ ਵਿੱਚ ਕੋਈ ਕੰਦਾ ਪਟ્રોલ ਪੰਪ ਦੁਨੀਆ ਨੂੰ ਪਲਾਟ ਲਿਆ ਕੋਈ ਕੰਦਾ ਮੈਨੂੰ ਪਸੀਨ ਦੇ ਦਿਓ ਨਾ ਮੈਂ ਤਾਂ ਦੱਸੂ ਐਮ ਐਸ ਪੀ ਲਾਗੂ ਕਦੋਂ ਹੋਈ ਸੀਗੀ ਮੈਂ ਕਿ ਦੱਸ ਦੂੰ ਪਹਿਲਾਂ ਮੈਂ ਦੱਸੋ ਬਈ ਮੇਰੀ ਬੇਨਤੀ ਆ ਕਿ ਜਿੰਨਾਂ ਨੂੰ ਮੋਹਾਲੀ ਦੇ ਪਲਾਂਟ ਬਾਰੇ ਪਤਾ ਉੱਥੇ ਪੀਸੀ ਕਰਨ ਬਕਾਇਦਾ ਉੱਤੇ ਰਜਿਸਟਰੀ ਹੋਈਗੀ ਬਕਾਇਦਾ ਦੱਸ ਦੇਣ ਕਿ ਕਿੱਥੇ ਹੈਗਾ ਜਿੱਥੇ ਪਟ્રોલ ਪੰਪ ਮੇਰੇ ਨਾਮ ਤੇ ਹੈਗਾ ਉੱਥੇ ਜਾ ਕੇ ਪੀਸੀ ਕਰਨ ਦੁਨੀਆ ਨੂੰ ਪਤਾ ਲੱਗੇ ਨਾ ਅਸੀਂ ਕਦੋਂ ਕਹਿੰਨੇ ਆ ਵੀ ਯਾਰ ਇਹ ਗੱਲ ਦੁਨੀਆ ਦੇ ਸਾਹਮਣੇ ਗੱਲ ਹੋਣੀ ਚਾਹੀਦੀ ਹੈ ਕਹਿਣ ਨੂੰ ਤਾਂ ਮੈਂ ਵੀ ਜੋ ਮਰਜ਼ੀ ਕਹਦੇ ਆ ਠੀਕ ਹੈ ਤੇਲ ਤੇਲ ਦੇ ਹਾਂ ਦੇਖੋ ਨਹੀਂ ਪਹਿਲੀ ਗੱਲ ਤੇ ਪੰਪ ਲੱਭੋ ਨਾ ਪਹਿਲਾਂ ਫਿਰ ਤੇਲ ਦਾ ਵੀ ਕਰ ਲਾਂਗੇ ਪੰਪ ਹੈ ਕਿੱਥੇ ਆ ਸਾਡੇ ਨਾਂ ਤੇ ਹੋਰ ਜੀ ਧੰਨਵਾਦ ਜੀ ਮਿਹਰਬਾਨ ਜਿੰਨੇ ਵੀ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਉਹਨਾਂ ਉਮੀਦਵਾਰਾਂ ਦੇ ਘਰਾਂ ਅੱਗੇ ਜਿਹੜਾ ਵਾ ਇੱਕ ਦਿਨ ਦਾ ਮੋਰਚਾ ਲਾਇਆ ਜਾਊਗਾ ਉਹਦੇ ਜਾਇ ਤੀ ਤੁਸੀਂ ਦੇਖ ਰਹੇ ਹੋ ਅੱਜ ਅਸੀਂ ਅੰਮ੍ਰਿਤਸਰ ਤਰਨਜੀਤ ਸਿੰਘ ਜੀ ਸੰਧੂ ਉਹਨਾਂ ਦੇ ਘਰ ਅੱਗੇ ਜਿਹੜਾ ਵਾ ਅੱਜ ਦਾ ਪ੍ਰੋਗਰਾਮ ਕਰ ਰਹੇ ਹੈਗੇ ਆ ਇਸੇ ਤਰ੍ਹਾਂ ਗਰਦਾਸਪੁਰ ਤਰਨਤਾਰਨ ਫਿਰੋਜ਼ਪੁਰ ਬਠਿੰਡਾ ਫਰੀਦਕੋਟ ਪਟਿਆਲਾ ਲੁਧਿਆਣਾ ਹੁਸ਼ਿਆਰਪੁਰ ਸਾਰੇ ਲਗਭਗ 13 ਦੇ 13 ਉਮੀਦਵਾਰਾਂ ਦੇ ਖਿਲਾਫ ਜਿਹੜਾ ਵਾ ਅੱਜ ਇੱਕ ਦਿਨ ਦਾ ਪ੍ਰੋਗਰਾਮ ਹੋਊ ਹਰਿਆਣੇ ਦੇ ਵਿੱਚ ਹਰਿਆਣੇ ਵਾਲੇ ਮੰਤਰੀਆਂ ਤੇ ਐਮਐਲਏਾਂ ਦੇ ਬਾਰ ਮੁਰੇ ਆਪਣਾ ਜਿਹੜਾ ਅਜਿਹਾ ਪ੍ਰੋਗਰਾਮ ਕਰ ਰਹੇ ਅਗੇ ਨੇ ਦੇਖੋ ਸਾਡੇ ਸਵਾਲ ਉਹੀ ਨੇ ਵੀ ਸਾਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਿਉਂ ਨਹੀਂ ਕਰਨ ਦਿੱਤਾ ਗਿਆ ਅਸੀਂ ਦੇਸ਼ ਦੇ ਕਿਸਾਨ ਮਜ਼ਦੂਰ ਨਾਗਰਿਕ ਨਹੀਂ ਹੈਗੇ ਸਾਡਾ ਅਧਿਕਾਰ ਨਹੀਂ ਬੰਦਾ ਹੈਗਾ ਵੀ ਅਸੀਂ ਦਿੱਲੀ ਜਾ ਕੇ ਪ੍ਰਦਰਸ਼ਨ ਕਰੀਏ ਦੂਜਾ ਹੈਗਾ ਸਾਡੇ ਤੇ ਅਰਧ ਸੈਨਿਕ ਫੋਰਸ ਲਾ ਕੇ ਜਿਵੇਂ ਤਾਕਤ ਦੀ ਵਰਤੋਂ ਕੀਤੀ ਗਈ ਆ ਕਦੇ ਵੀ ਕਿਸਾਨ ਅੰਦੋਲਨ ਤੇ ਅਰਧ ਸੈਨਿਕ ਫੋਰਸ ਨਹੀਂ ਲਾਏ ਗਏ ਇਹ ਤੋਂ ਗਾਂ ਉਸ ਜ਼ਬਰ ਦੇ ਵਿੱਚ ਸਾਡੇ ਤੇ ਬੁਲੇਟ ਦੀਆਂ ਗੋਲੀਆਂ, ਐਸਐਲਆਰ ਦੇ ਫਾਇਰ, 12 ਬੋਰ ਦੇ ਫਾਇਰ, ਰਬੜ ਦੀਆਂ ਗੋਲੀਆਂ, ਹੰਝੂ ਗੈਸ, ਡਰੋਨ ਦੇ ਉੱਤੋਂ 에ਅਰ ਗਰਾਉਂਡ ਬ੍ਰੈਸਟ ਤੱਕ ਵਰਤੀ ਗਈ, ਜ਼ਰੀਲੀਆ ਗੈਸਾਂ ਵਰਤੀਆਂ ਗਈਆਂ ਜਿਦੇ ਨਾਲ 450 ਕਿਸਾਨ ਜ਼ਖਮੀ ਹੋ ਗਿਆ। ਇਹਦੇ ਨਾਲ ਦੀ ਨਾਲ ਤਕਰੀਬਨ 10 ਦੇ ਕਰੀਬ ਕਿਸਾਨ ਜਿਹੜੇ ਨੇ ਗੰਭੀਰ ਜ਼ਖਮੀ ਨੇ ਜਿਨ੍ਹਾਂ ਦੀਆਂ ਅੱਖਾਂ ਤੇ ਬਾਹਾਂਾਂ ਤੇ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਹੋਈਆਂ ਨੇ ਇਹ ਆ ਔਰ ਸ਼ਹੀਦ ਸੁਭਕਰਨ ਸਿੰਘ ਜਿਹੜਾ 21-22 ਸਾਲ ਦਾ ਨੌਜਵਾਨ ਸੀ ਉਹਦੇ ਸਿਰ 'ਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ ਗਿਆ ਵੀ ਇਹ ਜ਼ਬਰਦਸਤ ਸਵਾਲ ਸਵਾਲ ਠਾਉਨੇ ਆ ਪਾਜ ਪਾ ਕੋ ਪੁੱਤਾ ਜਵਾਬ ਦੇਵੇ ਵੀ ਇਹ ਕਿਉਂ ਕੀਤਾ ਗਿਆ ਕੀ ਕਸੂਰ ਸੀਗਾ ਤੁਸੀਂ ਇਹ ਸਾਡਾ ਕਸੂਰ ਮੰਗਦੇ ਹੋ ਵੀ ਅਸੀਂ ਤੁਹਾਡੇ ਗਾੜੀ ਆਪ ਦੀ ਮੰਗ ਰੱਖਦੇ ਆ ਵੀ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਹੋਣਾ ਚਾਹੀਦਾ ਜਾਂ ਅਸੀਂ ਇਹ ਮੰਗ ਕਰਦੇ ਆ ਵੀ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ ਇਹ ਸਾਡਾ ਕਸੂਰ ਹੈਗਾ ਜਾਂ ਅਸੀਂ ਇਹ ਕਹਿੰਨੇ ਆ ਵੀ ਸੀ 250 ਦੇ ਅਨੁਸਾਰ ਫਸਲਾਂ ਦੇ ਭਾਅ ਮਿਲਨੇ ਚਾਹੀਦੇ ਕਿਸਾਨਾਂ ਨੂੰ ਇਹ ਤੁਸੀਂ ਸਾਡਾ ਗਨਾਹ ਮੰਗਦੇ ਹੈਗੇ ਜਾਂ ਅਸੀਂ ਇਹ ਕਹਿੰਨੇ ਆ ਵੀ ਜਿੰਨਾ ਲਘੂ ਉਦਯੋਗ ਆ ਛੋਟਾ ਉਦਯੋਗ ਆ ਜਾਂ ਭਾਰਤ ਦਾ ਖੇਤੀ ਸੈਕਟਰ ਹੈ ਇਹਨੂੰ ਬਚਾਉਣ ਵਾਸਤੇ ਭਾਰਤ ਡਬਲਯੂਟੀਓ ਤੋਂ ਬਾਹਰ ਆਜੇ ਇਹ ਮੰਗ ਕਰਨਾ ਤੁਹਾਨੂੰ ਸਾਡਾ ਗਨਾਹ ਲੱਗਦਾ ਹੈਗਾ ਜਾਂ ਲਖੀਮਪੁਰ ਖੇਰੀ ਦੇ ਵਿੱਚ ਜਦੋਂ ਗੱਡੀ ਚਾੜ ਕੇ ਸਿੱਧੇ ਕਿਸਾਨ ਤੇ ਪੱਤਰਕਾਰ ਨੂੰ ਕਤਲ ਕੀਤਾ ਗਿਆ ਅਸੀਂ ਇਹ ਗੱਲ ਕੀਤੀ ਵੀ ਉਸ ਕਾਤਲੀ ਨੂੰ ਫਾਇਰ ਟੰਗੋ ਨੂੰ ਟਿਕਟ ਨਾ ਦਿਓ ਤੁਸੀਂ ਟਿਕਟ ਵੀ ਦਿੱਤੀ ਉਹਨੂੰ ਸਨਮਾਨ ਵੀ ਕੀਤਾ ਉਹਦਾ ਇਹ ਸਾਡਾ ਗਨਾਹ ਵੀ ਇਹ ਮੰਗ ਠਾਉਣਾ ਸਾਡਾ ਗਨਾਹ ਹੈਗਾ ਜਾਂ ਫਸਲੀ ਬੀਮਾ ਯੋਜਨਾ ਆਪਣੇ ਸਿਰ ਤੇ ਜਿਹੜੀ ਆ ਸਰਕਾਰ ਕਰੇ ਇਹ ਤੋਂ ਕਾਮ ਮਜ਼ਦੂਰਾਂ ਲਈ 200 ਦਿਨ ਰਜਕਾਰ ਦੇਵੇ 200 700 ਰੁਪਇਆ ਦਿਹਾੜੀ ਮਿਲੇ ਜਿਹੜੀਆਂ ਸਾਡੀਆਂ ਮੰਗਾਂ ਨੇ ਇਹ ਮੰਗਾਂ ਕਿਵੇਂ ਗੈਰਵਾਜਬ ਲੱਗਦੀਆਂ ਇਹ ਸਾਰੇ ਦੇ ਸਾਰੇ ਸਵਾਲਾਂ ਦੇ ਜਵਾਬ ਅਸੀਂ ਲੈ ਕੇ ਅੱਜ ਥਰੂਆਊਟ ਪੰਜਾਬ ਹਰਿਆਣਾ ਭਾਜਪਾ ਦੇ ਜਿਹੜੇ ਘਾਰਾਂ ਮੋਰੇ ਅੱਜ ਪ੍ਰਦਰਸ਼ਨ ਕਰ ਰਹੇ ਆਂ ਔਰ ਫਿਰ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਦੇ ਸਾਹਮਣੇ ਗੱਲ ਰੱਖ ਰਹੇ ਆਂ ਸਾਡਾ ਇਹ ਮਕਸਦ ਨਹੀਂ ਹੈਗਾ ਵੀ ਵੋਟਾਂ ਕਿੰਨੂੰ ਪਾਉਣੀਆਂ ਤੇ ਕਿੰਨੂੰ ਨਹੀਂ ਪਾਉਣੀਆਂ 4 ਜੂਨ ਤੋਂ ਬਾਅਦ ਜੜੀ ਵੀ ਸਰਕਾਰ ਸੱਤਾ ਚ ਆਵੇ ਆਵੇ ਸਾਡੇ ਲਈ ਕੋ ਮਹਿਣਾ ਨਹੀਂ ਰੱਖਦਾ ਪਰ ਅਸੀਂ ਹਮੇਸ਼ਾ ਹੀ ਵੋਟ ਪਾਉਣ ਵਾਲੇ ਨੂੰ ਕਹਿੰਨੇ ਵੀ ਜਦੋਂ ਵੋਟ ਪਾਉਣ ਜਾਈਂ ਉਦੋਂ ਅਸੀਂ ਭਾਈ ਬੈਠੇ ਆ ਹਰਿਆਣੇ ਦੇ ਬਾਰਡਰ ਤੇ ਸਾਡੀ ਟਰਾਲੀ ਦੇ ਅੰਦਰ 57 ਡਿਗਰੀ ਟੈਂਪਰੇਚਰ ਆ ਰਿਹਾ ਹੈਗਾ ਜੋ ਕੁਝ ਸਾਡੇ ਨਾਲ ਤੱਕਾ ਹੋਇਆ ਉਹਨੂੰ ਯਾਦ ਤੇ ਜਰੂਰ ਰੱਖਣਾ ਹੈਗਾ ਉਹਨੂੰ ਧਿਆਨ ਚ ਰੱਖ ਕੇ ਵੋਟ ਕਿਨੂੰ ਪਾਉਣੀ ਕਿਨੂੰ ਨਹੀਂ ਪਾਉਣੀ ਇਹ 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 ਆਪਣੀ ਮਰਜ਼ੀ ਹੈਗੀ ਆ ਸੋ ਇਸ ਕਰਕੇ ਅੱਜ ਕਿਸਾਨ ਅੰਦੋਲਨ ਜਿਹੜਾ ਚੱਲ ਰਿਹਾ ਦੋ ਉਸ ਅੰਦੋਲਨ ਦੇ ਮਤਲਬ ਦਬਾਹ ਹੇਠ ਜਿਹੜੀਆਂ ਗੱਲਾਂ ਪ੍ਰਧਾਨ ਮੰਤਰੀ ਜੀ ਕਹਿੰਦੇ ਰਹੇ ਨੇ ਥਰੂਆਊਟ 10 ਸਾਲ ਉਹਨਾਂ ਗੱਲਾਂ ਤੋਂ ਪਛਾਹ ਮੁੜਨਾ ਪੈ ਰਿਹਾ ਤੁਹਾਨੂੰ ਪਤਾ ਹੋ ਅਦਾਨੀ ਦੇ ਸ਼ੇਰਾਂ ਦਾ ਰੌਲਾ ਬਹੁਤ ਜ਼ਿਆਦਾ ਪਿਆ ਸੀਗਾ ਉਦੋਂ ਇਹ ਗੱਲ ਕਹੀ ਜਾਂਦੀ ਸੀ ਪੀ ਅਦਾਨੀ ਦਾ ਵਿਰੋਧ ਕਰਨਾ ਦੇਸ਼ ਦਾ ਵਿਰੋਧ ਕਰਨਾ ਹੈਗਾ ਪਰ ਹੁਣ ਪ੍ਰਧਾਨ ਮੰਤਰੀ ਦੀ ਪਸਥਿਤੀ ਇੱਥੇ ਆ ਗਈ ਉਹ ਅਦਾਨੀ ਤੇ ਅਮਾਨੀ ਨੂੰ ਖੁਦ ਉਹਦੀ ਆਲੋਚਨਾ ਕਰਦੇ ਦਿਖੇ ਅਰੇ ਕਹਿੰਦੇ ਦਿਖੇ ਵੀ 3 ਵੀਲਰ ਰਾਹੀਂ ਪੈਸੇ ਜਿਹੜਿਆ ਰਾਹੁਲ ਗਾਂਧੀ ਨੂੰ ਜਾ ਰਹੇ ਹੈਗੇ ਆ ਤੇ ਸਾਡੀ ਮੰਗ ਹੈਗੀ ਹੈ ਵੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇੰਨਾ ਪਤਾ ਵਾ ਵੀ 3 ਵਿਲ ਰਹੀ ਪੈਸੇ ਰਾਹੁਲ ਗਾਂਧੀ ਨੂੰ ਜਾ ਰਹੇ ਆ ਉਹ ਈਡੀ ਦੇ ਜਿਹੜੇ ਡਾਇਰੈਕਟਰ ਆ ਜਾਂ ਜਿਹੜੇ ਹੋਰ ਸੀਬੀਆਈ ਦੇ ਡਾਇਰੈਕਟਰ ਉਹਨਾਂ ਨੂੰ ਚੇਂਜ ਕਰ ਦੇਣੇ ਇੰਨੇ ਸਬੂਤ ਹੁੰਦਿਆਂ ਹੁੰਦਿਆਂ ਵੀ ਰਾਹੁਲ ਗਾਂਧੀ ਥੁਰੇ ਫਿਰਨ ਰਹੇ ਆ ਤਾਂ ਮਾੜੀ ਗੱਲ ਹੈਗੀ ਸਾਨੂੰ ਲੱਗਦਾ ਤੋਂ ਜੜੀਆਂ ਗੱਲਾਂ ਪਹਿਲੋਂ ਕਰਦੇ ਸੀ ਇਹ ਵੀ ਚੈਨਲਾਂ ਤੇ ਬੋਲਣਾ ਪੈ ਗਿਆ ਵੀ ਮੈਂ ਅਜੇ ਕਦੀ ਪ੍ਰਧਾਨ ਮੰਤਰੀ ਹੁੰਦਿਆਂ ਹਿੰਦੂ ਮੁਸਲਮਾਨ ਵਾਲਾ ਵੋਟ ਪੱਤਾ ਨਹੀਂ ਖੇਡਿਆ ਹੈਗਾ ਜਦਕਿ ਭਾਜਪਾ ਪੂਰੇ 10 ਸਾਲਾਂਾਂ ਚ ਇਹ ਪੱਤਾ ਖੇਡਦੀ ਰਹੀ ਆ ਹਿੰਦੂ ਮੁਸਲਮ ਕਰਦੀ ਰਹੀ ਆ ਮੰਦਰ ਮਸਜਿਦ ਕਰਦੀ ਰਹੀ ਆ ਪੂਰਾ ਕੁਝ ਕਰਦੀ ਰਹੀ ਆ ਤੋਂ ਅੱਜ ਜੋ ਅਸੀਂ ਦੇਖ ਰਹੇ ਹਾਂ ਪ੍ਰਸਤਿਤियां ਪੰਜਾਬ ਦੇ ਵਿੱਚ ਭਾਜਪਾ ਜਿਹੜੀ ਪੈਦਾ ਕਰ ਰਹੀ ਆ ਸਵਾਮ ਸੁਮਨੀਲ ਜਾਖੜ ਜੀ ਜੋ ਕੁਝ ਕਰ ਰਹੇ ਆ ਸਾਨੂੰ ਉੱਤੇ ਖੇਧਿਆ ਕਿ ਪੰਜਾਬ ਚ ਵੋਟਾਂ ਜਿੰਨੂੰ ਮਰਜ਼ੀ ਪੈਣ ਪਰ ਇੱਥੇ ਹਿੰਦੂਆਂ ਸਿੱਖਾਂ ਦੀ ਏਕਤਾ ਤੇ ਦਰਾਰ ਨਹੀਂ ਹੋਣੀ ਚਾਹੀਦੀ ਪਾਜਪਾ ਇਹੋ ਜਿਹਾ ਪੱਤਾ ਖੇਡ ਰਹੀ ਆ ਉਹ ਹਿੰਦੂਆਂ ਸਿੱਖਾਂ ਦੇ ਵਿੱਚ ਦਰਾਰ ਪਾਉਣ ਦਾ ਕੰਮ ਕਰ ਰਹੀ ਆ ਪਾਜਪਾ ਦਲਤਾਂ ਨੂੰ ਜਿਹੜੇ ਸਵਰਨ ਜਾਤੀ ਉਹਨਾਂ ਨੂੰ ਖੇਡ ਕੇ ਅੱਡ ਕਰਕੇ ਉਹੋ ਜਿਹਾ ਪ੍ਰਚਾਰ ਪ੍ਰੋਪੋਗੈਂਡਾ ਕਰ ਰਹੀ ਆ ਜਿਹੋ ਜਿਹੇ ਬਿਆਨ ਹੰਸ ਰਾਜ ਹੰਸ ਜੀ ਦੇ ਆ ਰਹੇ ਨੇ ਇਹ ਬਹੁਤ ਘਾਤਕ ਬਿਆਨ ਨੇ ਇਹ ਦੇਸ਼ ਦੀ ਏਕਤਾ ਖੰਡਾਂ ਲਈ ਭਾਈ ਚਾਰਕਸੁਰਤਾਲੀ ਬਹੁਤ ਮਾੜੇ ਨੇ ਲਕਸ਼ਨਾ ਪੰਜਾਬ ਵਿੱਚ ਪਿਛਲੇ 75 ਸਾਲਾਂ ਤੋਂ ਹੋ ਰਹੀਆਂ ਗਾਹ ਵੀ ਹੁੰਦੀਆਂ ਰਹਿਣੀਆਂ ਤੇ ਜੜੀ ਪਾਰਟੀ ਪੰਜਾਬ ਦੀ ਏਕਤਾ ਨੂੰ ਤੋੜਦੀ ਹੈਗੀ ਆ ਉਹਨੂੰ ਸਾਡੇ ਪੰਜਾਬੀਆਂ ਨੂੰ ਪਛਾਣਨਾ ਚਾਹੀਦਾ ਕੋਈ ਜਿੱਤੇ ਕੋਈ ਹਾਰੇ ਮੈਂ ਨਹੀਂ ਰੱਖਦਾ ਪਰ ਸਾਡੀ ਏਕਤਾ ਤੇ ਕੋਈ ਆਂਚ ਨਹੀਂ ਆਉਣੀ ਚਾਹੀਦੀ ਜਿਸ ਕਿਸਮ ਦੇ ਪੱਤੇ ਪਾਚਪਾਖ ਖੇਡ ਰਹੀ ਆ ਅੱਗੇ ਤੁਸੀਂ ਕੋਈ ਸਵਾਲ ਹੈਗਾ ਕਰ ਲਿਓ ਬਿਲਕੁਲ ਦੇਖੋ ਜਿਹੜਾ 13 ਫਰਵਰੀ ਤੋਂ ਦਿੱਲੀ ਅੰਦোলন 2 ਚੱਲ ਰਿਹਾ ਹੈਗਾ ਲਗਭਗ ਉਹਨੂੰ ਅੱਜ 105-6 ਦਿਨ ਦੇ ਨੇੜੇ ਤੇੜੇ ਹੋ ਗਏ ਆ ਔਰ ਉਹਦੇ ਤਹਿਤ ਹੀ ਤੁਹਾਨੂੰ ਪਤਾ ਵੱਖ-ਵੱਖ ਸੱਦੇ ਦੋ ਫੋਰਮ ਸਕੈਮ ਨਾਨ ਪੋਲੀਟੀਕਲ ਤੇ ਕੇਐਮਐਮ ਦਿੰਦਾ ਆਇਆ ਵਾ ਅਰੇ ਜਦੋਂ ਪ੍ਰਧਾਨ ਮੰਤਰੀ ਜੀ ਪੰਜਾਬ ਦੀ ਫੇਰੀ ਤੇ ਆਏ ਨੇ ਤੇ ਆਪਾਂ ਵੱਡੇ ਜਥੇ ਬਣਾ ਕੇ ਉਨ੍ਹਾਂ ਨੂੰ ਸਵਾਲ ਕਰਨ